ਲੈ ਦੋਸਤੋ, ਅੱਜ ਆਪਾਂ ਖੜੇ ਆਂ ਸਹਿਣਾ ਭਦੌੜ ਰੋਡ, ਜਿਹੜਾ ਜੈਤੋ ਤੋਂ ਲੈ ਕੇ ਆਪਣੇ ਪੱਖੇ ਪੱਖੋਂ ਕੈਂਚੀਆਂ ਨੂੰ ਜੋੜਦਾ ਹੈ, ਗਾਂਹ ਬਰਨਾਲੇ ਨੂੰ ਲੰਘ ਜਾਂਦਾ ਹੈ। ਇੱਥੇ ਅੱਜ ਆਪਾਂ ਜਿਹੜਾ ਟੋਕਾ ਨਿਊ ਪ੍ਰੀਤ ਟੋਕਾ, ਬਹੁਤ ਵਧੀਆ ਸ਼ਾਨਦਾਰ ਬਾਈਆਂ ਦੇ ਟੋਕੇ ਦੀ ਜਿਹੜੀ ਦੁਕਾਨ ਹੈ, ਬਹੁਤ ਵੱਡਾ, ਯਾਨੀ ਕਿ ਆਪ ਤਿਆਰ ਕਰਦੇ ਆ ਚੰਗੀ ਕੁਆਲਿਟੀ ਦੇ ਟੋਕੇ। ਤੁਹਾਨੂੰ ਅਸੀਂ ਇੱਧਰ ਨਿਗਾਹ ਵੀ ਮਰਾਉਣੇ ਆ। ਨਿਊ ਪ੍ਰੀਤ ਟੋਕਾ ਬਹੁਤ ਹੀ ਵਧੀਆ, ਯਾਨੀ ਕਿ ਘੈਂਟ, ਪੂਰੇ ਚੰਗੇ ਗੇਅਰ ਬਾਕਸ ਲਾ ਕੇ ਪੂਰੀ ਚੰਗੀ ਕੁਆਲਿਟੀ ਵਾਲਾ ਕੰਮ ਆ ਬਾਈਆਂ ਕੋਲੇ। ਤੇ ਬਾਕੀ ਆਪਾਂ ਬਾਈ ਜੀ ਨਾਲ ਗੱਲਬਾਤ ਵੀ ਤੁਹਾਡੀ ਕਰਵਾਵਾਂਗੇ। ਤੁਸੀਂ ਇੱਧਰ ਟੋਕਿਆਂ ਦੀ ਨਿਗਾਹ ਮਾਰੋ, ਬਹੁਤ ਵਧੀਆ ਸ਼ਾਨਦਾਰ ਟੋਕੇ ਜਿਹੜੇ ਆਪਣੇ ਪਸ਼ੂ ਪਾਲਕਾਂ ਲਈ। ਮੈਂ ਕਹਿਣਾ ਉਦਾਂ ਗੇਅਰ ਵੀ ਲੱਗੇ ਹੋਏ ਆ, ਜਿੱਦਾਂ ਰੋਗ ਆਪਾਂ ਗਾਂਹ ਪਿਛਾਂਹ ਕਰਨਾ ਹੈ ਜਾਂ ਰੁੱਗ ਨੂੰ ਆਪਾਂ ਪਿੱਛੇ ਕਰਨਾ, ਉਹਦੇ ਲਈ ਗੇਅਰ ਬਾਕਸ ਵੀ ਬਹੁਤ ਵਧੀਆ ਲੱਗਿਆ ਹੋਇਆ। ਇਸ ਤੋਂ ਅੱਗੇ ਤੁਹਾਨੂੰ ਗਾਂਹ ਵਾਲਾ ਟੋਕਾ ਵੀ ਦਿਖਾਉਣੇ ਆ। ਬਹੁਤ ਸ਼ਾਨਦਾਰ ਟੋਕੇ ਆ ਦੋਸਤੋ, ਜਮਾ ਰੋਡ ਦੇ ਉੱਪਰ ਦੁਕਾਨ ਹੈ। ਜਿਹੜੀ ਇਹ ਦੁਕਾਨ ਹੈ ਰੋਡ ਦੇ ਉੱਪਰ ਹੈ, ਜਿਹੜਾ ਸਹਿਣਾ ਭਦੌੜ ਰੋਡ ਵੱਜਦਾ ਪੱਖੋਂ ਕੈਂਚੀਆਂ ਤੋਂ ਬਿਲਕੁਲ ਜੇ ਆਪਾਂ ਵੇਖੀਏ ਤਾਂ ਸਮਝ ਲਓ ਅੱਧਾ ਕੁ ਕਿਲੋਮੀਟਰ ਬਾਅਦ ਕਿਲੋਮੀਟਰ ਪਛਾਣ ਨੂੰ ਹੈ। ਤੇ ਪਿੱਛੇ ਆਪਣੇ ਆ ਜਾਂਦਾ ਭਦੌੜ, ਮੰਨ ਲਓ ਵੀ ਸਹਿਣਾ ਪਿੰਡ ਆ ਜਾਂਦਾ ਹਨਾ ਜੀ ਪਿੱਛੇ। ਤੇ ਤੁਸੀਂ ਇਧਰ ਟੋਕਿਆਂ ਦੀ ਨਿਗਾਹ ਮਾਰੋ, ਬਾਈਆਂ ਦਾ ਬਹੁਤ ਵੱਡਾ ਕਾਰੋਬਾਰ ਹੈ, ਯਾਨੀ ਕਿ ਇੱਕ ਤਰ੍ਹਾਂ ਦੀ ਫੈਕਟਰੀ ਹੈ, ਕਹਿਣ ਤੋਂ ਭਾਵ ਟੋਕਿਆਂ ਦਾ ਖਜ਼ਾਨਾ। ਤੇ ਨਿਊ ਪ੍ਰੀਤ ਟੋਕਾ ਬਹੁਤ ਹੀ ਸ਼ਾਨਦਾਰ। ਜੇ ਆਪਾਂ ਉਦਾਂ ਗੱਲ ਕਰੀਏ, ਕਈ ਵਾਰੀ ਇੱਧਰ ਬਾਈ ਜੀ ਆ ਕਿੱਟਾਂ ਤਿਆਰ ਕਰੀ ਜਾਂਦੇ ਆ, ਇਹਦੇ ਵਿੱਚ ਜਿਹੜਾ ਆਪਣਾ ਨਵਾਂ ਮਾਡਲ ਆਇਆ, ਇਹ ਜਾਣੀ ਕਿ ਪੱਠੇ ਨਹੀਂ ਆਪਾਂ ਨੂੰ ਹਟਾਉਣੇ ਪੈਂਦੇ।
ਹਾਂਜੀ, ਟਰੇ ਲੱਗੀ ਹੋਈ ਪ੍ਰੋਪਰ ਅੱਗੇ।
ਠੀਕ ਹੈ ਜੀ। ਅੱਗੇ ਦੋਸਤੋ ਟਰੇ ਲੱਗੀ ਹੈ ਫਾਈਬਰ ਦੀ, ਫਾਈਬਰ ਦੀ ਟਰੇ ਲੱਗੀ ਹੋਈ ਹੈ। ਇਹਦੇ ਵਿੱਚ ਆਪਾਂ ਨੂੰ ਜਾਣੀ ਕਿ ਗਲਨ ਗੁਲਨ ਦਾ ਜਮਾ ਇਹਨਾਂ ਨੇ ਬਾਈਆਂ ਨੇ ਸਮਝ ਲਓ ਸਾਰਾ ਕੰਮ ਹੀ ਸੈੱਟ ਕਰਤਾ ਪੂਰਾ ਵਧੀਆ। ਤੇ ਜਿਹੜਾ ਬਾਈ ਜੀ ਆਹ ਉੱਪਰਲਾ ਕਵਰ ਹੈ, ਇਹ ਵੀ ਆਪਣਾ ਫਾਈਬਰ ਦਾ ਹੀ?
ਫਾਈਬਰ ਦਾ ਹੀ ਲੱਗ ਗਿਆ ਜੀ ਸਾਰਾ ਪ੍ਰੋਪਰ।
ਠੀਕ ਹੈ ਜੀ। ਹਾਂ, ਆ ਕਵਰ ਵੀ ਦੋਸਤੋ ਇਹ ਗਲਣ ਵਾਲਾ ਹੁਣ ਤਾਂ ਮੁੱਦਾ ਹੀ ਖਤਮ ਹੋ ਗਿਆ। ਅੱਗੇ ਗਲ ਜਾਂਦੇ ਸੀਗੇ ਉੱਪਰਲੇ, ਜਦੋਂ ਆਪਾਂ ਟੋਕੇ ਕਈ ਵਾਰੀ ਪੱਠੇ ਵਿੱਚ ਜੰਮ ਜਾਂਦੇ ਸੀ, ਪਾਣੀ ਧਾਣੀ ਜਾਂ ਉਹਦੇ ਨਾਲ ਲੋਹਾ ਗਲ ਜਾਂਦਾ ਸੀ। ਆ ਫਾਈਬਰ ਦੀ ਜਿਹੜੀ ਟਰੇ ਥੱਲੇ ਸਾਈਡ ਤੋਂ ਇਧਰ ਨੂੰ ਪੱਠੇ ਸੜਦੀ ਹੈ। ਸੋ ਦੋਸਤੋ ਅੱਗੇ ਵੀ ਤੁਹਾਨੂੰ ਫੈਕਟਰੀ ਦੇ ਵਿੱਚ ਵਿਖਾਉਣੇ ਆ ਤੇ ਸਾਰੇ ਤੁਹਾਨੂੰ ਉਦਾਂ ਇੱਧਰ ਤਿਆਰੀ ਹੋ ਰਹੀ ਹੈ। ਬਹੁਤ ਵੱਡਾ ਬਾਈਆਂ ਦਾ ਯਾਨੀ ਕਿ ਸਿਸਟਮ ਹੈ। ਇੱਧਰ ਨਵੇਂ ਟੋਕੇ ਵੀ ਤਿਆਰ ਹੋ ਰਹੇ ਨੇ, ਇਹ ਕਿੱਟਾਂ ਤਿਆਰ ਹੋ ਰਹੀਆਂ ਨੇ, ਇਹ ਬਾਹਰ ਜਾਂਦੇ ਆ ਟੋਕੇ ਬਾਈਆਂ ਦੇ ਲਗਾਤਾਰ ਸੌ ਸੌ ਪੀਸ, ਪੰਜ ਪੰਜ ਸੌ ਪੀਸ, ਯਾਨੀ ਕਿ ਗੱਡੀ ਇੱਕ ਬਾਈ ਲੋਡ ਕਰਕੇ ਵੱਡੇ ਜਿਹੜੇ ਉੱਥੇ ਉਦਾਂ ਡੀਲਰ ਹੈ ਵੱਖ-ਵੱਖ ਥਾਵਾਂ ਤੇ ਉੱਥੇ ਪਹੁੰਚ ਕਰਦੇ ਆ। ਸੋ ਇੱਧਰ ਵੀ ਤੁਹਾਨੂੰ ਬਾਈਆਂ ਕੋਲੇ ਮੋਟਰਾਂ ਪਈਆਂ, ਜੇ ਮੋਟਰਾਂ ਲੈਣੀਆਂ ਹੋਣ ਉਹ ਵੀ ਤੁਸੀਂ ਲੈ ਸਕਦੇ ਹੋ। ਯਾਨੀ ਕਿ ਵੀਡੀਓ ਨੂੰ ਤੁਸੀਂ ਸ਼ੇਅਰ ਕਰ ਦਿਓ, ਕਿਉਂਕਿ ਕਿਸਾਨ ਵੀਰਾਂ ਦਾ ਕੰਮ ਹੈ ਕਿਸਾਨਾਂ ਤੱਕ ਪਹੁੰਚੇ। ਮੋਟਰ ਆਪਣੇ ਕੋਲੇ ਹਿੰਦੁਸਤਾਨ ਦੀ ਕੰਪਨੀ ਦੀ ਹੈ ਤੇ ਅੱਗੇ ਹੋਰ ਕਾਫੀ ਕੰਪਨੀ ਦੀਆਂ ਮੋਟਰਾਂ ਇੱਥੇ ਪਈਆਂ ਹੋਈਆਂ। ਸੋ ਦੋਸਤੋ ਬਹੁਤ ਵੱਡਾ ਬਾਈਆਂ ਦਾ ਸਿਸਟਮ ਹੈ। ਸੋ ਤੁਹਾਨੂੰ ਲਗਾਤਾਰ ਇੱਧਰ ਦਿਖਾਉਣੇ ਆ ਜਿਹੜੇ ਕਿੱਟਾਂ ਤਿਆਰ ਹੁੰਦੀਆਂ, ਗੇਅਰ ਬਾਕਸ ਲੋਹੇ ਦੇ ਵੀ ਪਏ ਐ। ਉਦਾਂ ਜਿਹੜੇ ਆਪਣੇ ਕਹਿਣ ਤੋਂ ਭਾਵ ਆ ਬਹੁਤ ਵਧੀਆ ਸ਼ਾਨਦਾਰ ਉਦਾਂ ਗੇਅਰ ਵਾਲਾ ਟੋਕਾ ਹੋ ਗਿਆ ਜਾਂ ਬਿਨਾਂ ਗੇਅਰ ਤੋਂ ਵੀ ਜਾਂ ਸਾਈ ਤੇ ਵੀ ਆਪਾਂ ਤਿਆਰ ਕਰਵਾ ਸਕਦੇ ਹਾਂ।
ਕਿਉਂਕਿ ਟੋਕੇ ਵੱਖ-ਵੱਖ ਤਰ੍ਹਾਂ ਦੇ ਹੈ, ਛੋਟੇ ਮਾਡਲ ਵੀ ਆ, ਵੱਡੇ ਮਾਡਲ ਵੀ ਹੈ। ਤੇ ਤੁਸੀਂ ਇੱਧਰ ਜਿਹੜੇ ਨਵੇਂ ਪੀਸ ਜਿਹੜੇ ਫਾਈਬਰ ਦੇ ਪਏ ਐ, ਉਦਾਂ ਆਪਣੇ ਸਾਰੇ ਆ ਫਾਈਬਰ ਦੇ ਤਿਆਰ ਹੈ ਜਿੰਨੇ ਨਵੇਂ ਪੀਸ ਹੈ। ਆ ਉੱਪਰ ਜਿਹੜੀ ਫਾਈਬਰ ਕਸੀ ਜਾਣੀ ਹੈ, ਕਹਿਣ ਤੋਂ ਭਾਵ ਜਿਹੜਾ ਟੋਕਾ ਹੈ, ਆਹ ਗੱਲ ਵਾਲਾ ਕੰਮ ਹੀ ਜਮਾ ਖਤਮ ਕਰਤਾ। ਕਿਉਂ ਜੀ? ਹਾਂ, ਆ ਜਿਹੜੇ ਉਦਾਂ ਬਾਈਆਂ ਦੇ ਮਾਡਲ ਸਾਰੇ ਤਿਆਰ ਪਏ ਐ ਤੇ ਤੁਸੀਂ ਬਾਈਆਂ ਨੂੰ ਮੌਕਾ ਦੇਣਾ ਹੈ, ਕਿਉਂਕਿ ਇੱਥੇ ਆ ਕੇ ਤੁਸੀਂ ਸ਼ਾਨਦਾਰ ਟੋਕਾ ਲਿਆ ਸਕਦੇ ਆ। ਬਾਕੀ ਇੱਕ ਗੱਲ ਹੋਰ ਆ ਦੋਸਤੋ, ਵੀ ਤੁਸੀਂ ਆਪਦੇ ਹੱਥੀਂ ਵੀ ਚੰਗੇ ਮਾਡਲ ਦਾ ਟੋਕਾ ਪੂਰਾ ਹੈਵੀ, ਕਹਿਣ ਤੋਂ ਭਾਵ ਭਾਰਾ, ਵਧੀਆ, ਨਿੱਗਰ, ਜੇ ਆਪਾਂ ਮੰਨ ਲਓ ਫਾਰਮ ਦਾ ਕੰਮ ਕਰਨਾ, ਉਹਦੇ ਲਈ ਵੀ ਵੱਖਰਾ ਗੇਅਰ ਬਾਕਸ ਹੈ, ਕਿਉਂਕਿ ਕੱਲ ਨੂੰ ਮੰਨ ਲਓ ਵੱਡਾ ਫਾਰਮ ਹੈ, ਟੋਕੇ ਕਈ ਵਾਰੀ ਆਪਣਾ ਘੰਟਾ ਘੰਟਾ ਟੋਕਾ ਚੱਲਦਾ ਹੈ ਲੰਮੇ ਸਮੇਂ ਤੋਂ, ਜਿਵੇਂ ਗਊਸ਼ਾਲਾ ਦਾ ਕੰਮ ਹੈ, ਉੱਥੇ ਵੀ ਆਪਾਂ ਟੋਕੇ ਕਹਿਣ ਤੋਂ ਭਾਵ ਬਾਈਆਂ ਤੋਂ ਸਾਈ ਤੇ ਤਿਆਰ ਕਰਵਾ ਸਕਦੇ ਹਾਂ। ਤੁਹਾਨੂੰ ਰੋਡ ਵੀ ਦੱਸਿਆ ਹੈ ਤੇ ਫੈਕਟਰੀ ਦਾ ਨਾਮ ਵੀ ਦੱਸਿਆ ਹੈ। ਬਾਕੀ ਆਪਾਂ ਬਾਈ ਜੀ ਨਾਲ ਕਰਾਂਗੇ ਗੱਲਬਾਤ ਤੇ ਤੁਸੀਂ ਬਣੇ ਰਹਿਣਾ ਸਾਡੇ ਨਾਲ ਹੀ।